ਲਓ ਵੀ, ਅੱਜ ਫੇਰ ਲਿਆਤੀ ਤੁਹਾਡੇ ਲਈ ਪੌਣੀ ਨੁੱਕਰੀ। ਜਿਨ੍ਹਾਂ ਨੇ ਨੁੱਕਰੇ ਬੱਚੇ ਲੈਣੇ ਆ ਤੇ ਪੈਸੇ ਲਾਉਣੇ ਆ ਘੱਟ, ਚੰਗੀ ਸੋਹਣੀ ਘੋੜੀ ਲੈਣੀ ਆ, ਤਾਂ ਉਹ ਆਹ ਦੇਖ ਲਿਓ, ਪੂਰੀ ਸਿਰੇ ਵਾਲੀ ਚੀਜ਼ ਲਿਆਤੀ। ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਤੇ ਦੋਸਤੋ, ਅੱਜ ਫੇਰ ਇੱਕ ਨਵੇਂ ਦਿਨ ਦੀ ਸ਼ੁਰੂਆਤ ਇੱਕ ਸੋਹਣੇ ਤੇ ਚੰਗੇ ਜਾਨਵਰ ਦੀ ਵੀਡੀਓ ਨਾਲ ਕਰਦੇ ਹਾਂ। ਉਮੀਦ ਆ ਸਾਰੇ ਭਰਾ ਤੰਦਰੁਸਤ ਹੋਣ ਤੇ ਸਾਰਿਆਂ ਦੇ ਜਾਨਵਰ ਹੀ ਵਧੀਆ ਤੇ ਤੰਦਰੁਸਤ ਹੋਣਗੇ। ਦੋਸਤੋ, ਅੱਜ ਤੁਹਾਡੇ ਲਈ ਇੱਕ ਥੋੜ੍ਹੇ ਰੇਟ ਦੀ ਚੰਗੀ ਘੋੜੀ ਲਿਆਏ ਆ। ਮੰਨ ਲਓ ਵੀ ਨੁੱਕਰੇ ਬੱਚੇ ਦੇਣ ਦੇ ਜਿਹਦੇ 100% ਚਾਂਸ ਆ ਨਾ, ਉਹ ਘੋੜੀ ਤੁਹਾਡੇ ਕਚਹਿਰੀ 'ਚ ਰੱਖਤੀ। ਬਾਡੀ ਬੂਡੀ ਵੀ ਚੰਗੀ ਆ, ਪੀਟਲ ਵੀ ਆ ਘੋੜੀ, ਸਾਰੀ ਡਿਟੇਲ ਹੀ ਦਵਾਂ, ਕੀ ਹਾਈਟ ਆ, ਕਿੰਨੀ ਕੁ ਰੇਂਜ ਦੀ ਆ ਤੇ ਕੀ ਖਾਨਦਾਨ ਆ। ਸੋ ਅੱਜ ਦੋਸਤੋ ਵੱਧਦੇ ਹਾਂ ਆਪਾਂ ਵੀਡੀਓ ਵੱਲ, ਤੇ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ ਚੈਨਲ ਤੇ, ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਜੋ ਜਿਹੜੀ ਅਪਡੇਟ ਆ ਜਾਨਵਰ ਦੀ ਵੀਡੀਓ ਪਾਈ ਦੀ ਉਹ ਤੁਹਾਡੇ ਤਾਈਂ ਜਲਦੀ ਤੋਂ ਜਲਦੀ ਪਹੁੰਚੇ। ਨਹੀਂ ਤਾਂ ਆਮ ਤੌਰ 'ਤੇ ਮੈਨੂੰ ਫੋਨ ਜਿਵੇਂ ਵੀਡੀਓ ਪਾਉਣ ਤੋਂ 2-3 ਦਿਨ ਬਾਅਦ 'ਚ ਬਾਹਲੇ ਆਉਂਦੇ, ਉਦੋਂ ਨੂੰ ਤਕਰੀਬਨ ਆਪਣਾ ਜਾਨਵਰ ਭਾਅ ਨਾ ਹੋਣ ਕਰਕੇ ਸੇਲ ਹੋ ਜਾਂਦਾ, ਤੇ ਬਾਈ ਹੁਣਾਂ ਦੀ ਫਿਰ ਇਹੀ ਸ਼ਿਕਵਾ ਹੁੰਦਾ, ਬਾਈ ਯਾਰ ਵੀਡੀਓ ਸਾਡੇ ਕੋਲ ਹੁਣ ਪਹੁੰਚੀ। ਸੋ ਦੋਸਤੋ, ਇਹਦਾ ਇਹੀ ਕਾਰਨ ਆ ਵੀ ਜਦੋਂ ਆਪਾਂ ਚੈਨਲ ਸਬਸਕ੍ਰਾਈਬ ਨਹੀਂ ਹੁੰਦਾ ਤਾਂ ਉਹਦਾ ਨੋਟੀਫਿਕੇਸ਼ਨ ਆ ਜਿਹੜਾ ਉਹ ਲੇਟ ਪਹੁੰਚਦਾ। ਤੇ ਬਾਕੀ ਆਜੋ ਦਿੰਦੇ ਆਪਾਂ ਘੋੜੀ ਬਾਰੇ ਡਿਟੇਲ, ਬਾਕੀ ਕਮੈਂਟਾਂ ਜ਼ਰੂਰ ਦੱਸਣਾ ਤੁਸੀਂ ਕਿਵੇਂ ਦਾ ਲੱਗਿਆ ਜਾਨਵਰ, ਹੈ ਨਾ। ਦੋਸਤੋ, ਇਹ ਘੋੜੀ ਹੈ ਜੀ 4.5 5 ਸਾਲ ਦੀ, ਪੰਜਾਰੇ ਵਾਲੇ ਦੰਦ ਪੂਰੇ ਕਰ ਗਈ ਘੋੜੀ। ਤੇ ਰੰਗ ਦਾ ਜਿਵੇਂ ਮੈਂ ਤੁਹਾਨੂੰ ਦੱਸ ਹੀ ਦਿੱਤਾ, ਗਲਡੀ ਚੰਬੀ 'ਚ ਆ ਜਾਂਦੀ, ਪਰ ਜਿਹੜਾ ਚੰਬਾਪਣ ਉਹ ਘੱਟ ਆ ਤੇ ਨੁਕਰਾਪਣ ਜ਼ਿਆਦਾ, ਇਸ ਲਈ ਆਪਾਂ ਇਹਨੂੰ ਪੌਣੀ ਨੁਕਰੀ ਕਹਿ ਸਕਦੇ ਹਾਂ, ਹੈ ਨਾ। ਮੰਨ ਲਓ ਵੀ ਨੁਕਰੀ ਬਣਦੀ ਬਣਦੀ ਜਿਵੇਂ ਰੱਬ ਤੋਂ ਉੱਪਰ ਰੰਗ ਹੀ ਡੁੱਲਿਆ ਹੁੰਦਾ ਥੋੜ੍ਹਾ ਜਿਹਾ, ਉਵੇਂ ਹੀ ਆ। ਜਿੰਨੀ ਨੁਕਰੀ ਦੇ ਉੱਤੇ ਫੁਲਕਾਰੀ ਹੁੰਦੀ ਹੈ ਜਿਵੇਂ, ਬਸ ਇਹਦੇ ਉਵੇਂ ਥੋੜ੍ਹਾ ਜਿਹਾ ਉੱਤੇ ਗਲਡਾਪਣ। ਤੇ ਬਾਕੀ ਇੱਕ ਮੈਂ ਮੰਨ ਲਓ ਅੱਜ ਤੋਂ ਮਹੀਨਾ ਕੁ ਪਹਿਲਾਂ ਇੱਕ ਵਛੇਰੀ ਦੀ ਪਾਈ ਸੀ ਪੌਣੀ ਨੁਕਰੀ, ਸੇਮ ਡਿੱਟੋ ਕਾਪੀ ਇਹਦੀ ਸੀ, ਤੇ ਉਹ ਮੈਨੂੰ ਤਕਰੀਬਨ 20-22 ਦਿਨ ਉਹ ਬੱਚੀ ਦੇ ਫੋਨ ਆਉਂਦੇ ਰਹੇ, ਸਾਰਿਆਂ ਦੀ ਇਹੀ ਸੀ ਬਾਈ ਯਾਰ ਇਹੋ ਜਿਹੀ ਵਛੇਰੀ ਚਾਹੀਦੀ। ਦੋਸਤੋ, ਵਛੇਰੀ ਤਾਂ ਉਹੋ ਜਿਹੀ ਨਹੀਂ ਮਿਲੀ, ਪਰ ਆਪਾਂ ਤੁਹਾਡੇ ਲਈ ਉਹੋ ਜਿਹੀ ਘੋੜੀ ਲਿਆਤੀ ਪੌਣੀ ਨੁਕਰੀ। ਲੱਤਾਂ ਦਾ ਤਕਰੀਬਨ ਇਹਦੀਆਂ ਸਾਰੀਆਂ ਚਿੱਟੀਆਂ ਤੇ ਢਿੱਡ ਢੁੱਡ ਵੀ ਜ਼ਿਆਦਾ ਚਿੱਟਾ ਹੀ ਆ, ਪੂਛ ਸਾਰੀ ਚਿੱਟੀ ਹੈ ਇਹਦੀ ਦੋਸਤੋ, ਠੰਡ ਦਾ ਕਰਕੇ ਨਾ ਲਿਬੜੀ ਹੋਈ ਆ, ਵੈਸੇ ਪੂਛ ਚਿੱਟੀ ਹੈ ਇਹਦੀ, ਤੇ ਮੂੰਹ ਮਾ ਸਾਰਾ ਚਿੱਟਾ, ਕੰਨਾਂ ਕੁੰਨਾਂ ਦੀ ਸੁਨੱਖੀ ਆ। ਬਾਲ ਭੌਰੀਆਂ ਦਾ ਅੱਜ ਕੱਲ੍ਹ ਵਿਚਾਰ ਤਾਂ ਨਹੀਂ ਹੁੰਦਾ, ਪਰ ਫੇਰ ਵੀ ਜਿੰਨਾ ਭਰਾਵਾਂ ਨੂੰ ਵਿਚਾਰ ਹੁੰਦਾ ਉਹਨਾਂ ਨੂੰ ਆਪਾਂ ਦੱਸ ਦਈਏ ਵੀ ਦੋਸਤੋ ਬਾਲ ਭੌਰੀਆਂ ਦੀ ਇਹ ਘੋੜੀ ਸਾਫ਼ ਆ। ਤਕਰੀਬਨ ਆਪਣੇ ਸਾਰੇ ਜਾਨਵਰ ਹੀ ਬਾਲ ਭੌਰੀਆਂ ਦੇ ਸਾਫ਼ ਹੁੰਦੇ ਨੇ।
ਤੇ ਹੱਥਾਂ ਪੈਰਾਂ ਦੀ ਸਾਫ਼ ਉਹ ਤੁਸੀਂ ਦੇਖ ਲਿਆ ਵੀਡੀਓ 'ਚ, ਪੈਰਾਂ ਪੂਰਾਂ ਦੀ ਸਹੀ ਆ, ਕੋਈ ਗਾਮਚੀ ਨਹੀਂ ਬਹਿੰਦੀ, ਕੋਈ ਪੈਰ ਨਹੀਂ ਵਿੰਗਾ, ਪੂਰੀ ਓਕੇ ਆ। ਤੇ ਬਾਕੀ ਕੰਨਾਂ ਕੁੰਨਾਂ ਦੀ ਵੀ ਸੁਨੱਖੀ ਆ, ਕੰਨ ਵੀ ਤੁਹਾਨੂੰ ਆਪਾਂ ਦਿਖਾਤਾ। ਮੇਰੀ ਇਹ ਕੋਸ਼ਿਸ਼ ਹੁੰਦੀ ਆ ਵੀ ਆਪਾਂ ਯਾਰ ਚਾਰੋਂ ਪਾਸੇ ਇੱਕ ਵਾਰ ਜਿਹੜਾ ਜਾਨਵਰ ਆ ਚਾਰੋਂ ਪਾਸੋਂ ਦਿਖਾਇਆ ਜਾਵੇ, ਤਾਂ ਜੋ ਬੰਦੇ ਨੂੰ ਆਉਣਾ ਸੌਖਾ ਹੋ ਜੂ। ਸੋ ਇੱਕ ਵਾਰੀ ਆਪਾਂ ਆਪਦੇ ਵੱਲੋਂ ਪੂਰੀ ਤਸੱਲੀ ਨਾਲ ਤੁਹਾਨੂੰ ਚਾਰੇ ਪਾਸੋਂ ਕੈਮਰਾ ਘੁਮਾ ਦੇਣਾ, ਤੇ ਬਾਕੀ ਜੇ ਤੁਹਾਡੇ ਮਨ ਨੂੰ ਜਚੀ ਤਾਂ ਆ ਕੇ ਤੁਸੀਂ ਆਪਣੇ ਫਾਰਮ 'ਤੇ ਦੇਖ ਸਕਦੇ ਹੋ। ਮਜ਼ਬੂਤੀ ਮਜ਼ਬਾਤੀ ਸੋਹਣੀ ਹੈ ਤੇ ਬਾਕੀ ਪਲੀ ਹੋਈ ਆ ਘੋੜੀ। ਤੇ ਦੋਸਤੋ ਮੌਕੇ 'ਤੇ ਘੋੜੀ ਖਾਲੀ ਹੈ ਜੀ। ਹੁਣ ਮੰਨ ਲਓ ਫਰਵਰੀ ਚੱਲ ਪਈ ਤੇ ਫਰਵਰੀ ਦੇ ਲਾਸਟ 'ਤੇ ਮੀਟਿੰਗ ਦਾ ਸੀਜ਼ਨ ਸ਼ੁਰੂ ਹੋ ਜਾਣਾ। ਮੰਨ ਲਓ ਜਾਨਵਰਾਂ ਨੇ ਹੀਟ ਹੁਣ ਦਿਨ ਲੱਗਣ ਲੱਗ ਗਏ ਤੇ ਹੀਟ ਕੱਢਿਆ ਉਹਨੇ ਤੇ ਮੂਹਰੇ ਤੁਸੀਂ ਭਰਾ ਵੀ ਸਕਦੇ ਹੋ, ਜ਼ਿਆਦਾ ਇੰਤਜ਼ਾਰ ਨਹੀਂ ਕਰਨਾ ਪਊ। ਤੇ ਅੰਦਰ ਦੀ ਘੋੜੀ ਸਾਫ਼ ਆ, ਚੈੱਕ ਪਾਸ ਆ ਜੀ ਅੰਦਰ ਦੀ, ਤੇ ਤੁਸੀਂ ਆਪਦੀ ਤਸੱਲੀ ਨਾਲ ਲਿਜਾ ਸਕਦੇ ਹੋ। ਤੇ ਬਾਕੀ ਸਵਾਰੀ ਸੂਰੀ ਦੀ ਵੀ ਘੋੜੀ ਪਾਸ ਆ, ਸਾਊ ਠੰਡੀ ਆ, ਮੇਨ ਗੱਲ ਆ ਘਰੇ ਬੱਚਿਆਂ 'ਚ ਵੀ ਰੱਖ ਸਕਦੇ ਹਾਂ ਆਪਾਂ। ਤੇ ਹਾਈਟ ਦੋਸਤੋ ਇਹਦੀ 59 ਇੰਚ ਆ ਜੀ, ਜਿਹੜੀ ਪ੍ਰੋਪਰ ਹਾਈਟ ਆ ਨਾ ਸਹੀ, ਉਹ 59 ਇੰਚ ਹਾਈਟ ਆ। ਸੋ ਤਕਰੀਬਨ ਮੈਂ ਇੱਕ ਵਾਰ ਆਪਦੇ ਵੱਲੋਂ ਸਾਰੀ ਡਿਟੇਲ ਦੇ ਹੀ ਦਿੱਤੀ, ਪਰ ਫਿਰ ਵੀ ਜੇ ਕੋਈ ਡਿਟੇਲ ਰਹਿੰਦੀ ਹੋਈ ਤਾਂ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਹੋ। ਤੇ ਇਹਦੇ ਖਾਨਦਾਨ ਬਾਰੇ ਆਪਾਂ ਦੱਸੀਏ ਤਾਂ ਦੋਸਤੋ ਆਪਾਂ ਨੂੰ ਅਬੋਹਰ ਵਾਲੀ ਲਾਈਨ 'ਚੋਂ ਦੱਸ ਕੇ ਦਿੱਤੀ ਆ, ਆਪਣੀ ਮੁੱਲ ਖਰੀਦੀ ਆ। ਤੇ ਬਾਕੀ ਕੋਈ ਵੀ ਡਿਟੇਲ ਇਹਦੀ ਰਹਿ ਗਈ ਹੋਵੇ ਦੱਸਣ ਵਾਲੀ ਤਾਂ ਨੰਬਰ ਦੇ ਤੇ ਆਪਾਂ ਹੇਠਾਂ ਤੁਸੀਂ ਚੈੱਕ ਕਰ ਸਕਦੇ ਹੋ ਤੇ ਰੇਟ ਇਹਦਾ ਫੋਨ 'ਤੇ ਪਤਾ ਲੈ ਸਕਦੇ ਹੋ।